ਗੁਰ ਸੰਗਤਾਂ ਦੀ ਸ਼ਰਧਾ ਪਿਆਰ। ਸਾਡੇ 556ਵਾਂ ਅਵਤਾਰ ਪੁਰਬ ਆ, ਇਹ ਤੀਸਰਾ ਨਗਰ ਕੀਰਤਨ ਆ। ਹਰਿਆਲੀ ਦਾ ਸੁਨੇਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸੁਨੇਹਾ। ਤੇ ਹਰ ਸਾਲ ਹੀ ਦਰਖਤ ਵੀ, ਬੂਟੇ ਵੀ ਵੰਡਦੇ ਆ ਤਾਂ ਕਿ ਲੋਕ ਲਾਉਣ, ਪਾਲਣ, ਸੰਭਾਲਣ, ਹਰਿਆਲੀ ਵਧੇ। ਬੜੀ ਖੁਸ਼ੀ ਦੀ ਗੱਲ ਆ, ਜਿੱਥੇ ਬਾਬੇ ਨਾਨਕ ਦੀ ਵੇਈਂ ਦੇ ਦੁਆਰਾ ਵਹਾਅ ਚਾਲੂ ਹੋਇਆ, ਉੱਥੇ ਲੋਕਾਂ ਦੇ ਵਿੱਚ ਐਨਵਾਇਰਮੈਂਟ ਪ੍ਰਤੀ ਬੜੀ ਜਿਹੜੀ ਹੈ ਉਹ ਚੇਤਨਾ ਪੈਦਾ ਹੋਈ ਆ। ਆਲੂਆਂ ਵਾਲੇ ਤੇ ਕੋਈ ਅੱਗ ਨਹੀਂ ਲਾਉਂਦਾ ਤੇ ਕਣਕ ਵਾਲੇ ਵੀ ਜਿਹੜੇ ਹੈਗੇ ਆ ਉਹ ਅੱਗ ਨਹੀਂ ਲਾਉਂਦੇ। ਸੋ ਇਹਦੇ ਨਾਲ ਬਹੁਤ ਵੱਡਾ ਗੁਰੂ ਮਹਾਰਾਜ ਦਾ ਵੀ ਸਨਮਾਨ ਆ ਤੇ ਸਾਨੂੰ ਵੀ ਸੌਖਾ ਸਾਹ ਆਊਗਾ। ਇਹ ਰਹਿੰਦੇ ਪ੍ਰਦੂਸ਼ਣ ਜਿਹੜੇ ਆ ਇਹ ਖਤਮ ਹੋਣ, ਉਹਦੇ ਵਾਸਤੇ ਜਿਹੜੀ ਹੈਗੀ ਹੈ ਚੇਤਨਾ ਸਾਡੇ ਸਾਰਿਆਂ ਦੇ ਅੰਦਰ ਬਣੇ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਡੇ 556ਵਾਂ ਅਵਤਾਰ ਪੁਰਬ ਆ, ਇਹ ਤੀਸਰਾ ਨਗਰ ਕੀਰਤਨ ਆ। ਹਰਿਆਲੀ ਦਾ ਸੁਨੇਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸੁਨੇਹਾ। ਤੇ ਹਰ ਸਾਲ ਹੀ ਦਰਖਤ ਵੀ, ਬੂਟੇ ਵੀ ਵੰਡਦੇ ਆ ਤਾਂ ਕਿ ਲੋਕ ਲਾਉਣ, ਪਾਲਣ, ਸੰਭਾਲਣ, ਹਰਿਆਲੀ ਵਧੇ। ਤੇ ਬੜੀ ਖੁਸ਼ੀ ਦੀ ਗੱਲ ਆ ਕਿ ਐਤਕੀ ਜਿੰਨੇ ਵੀ ਏਰੀਏ ਦੇ ਵਿੱਚ ਆ, ਸਾਨੂੰ ਕਿਤੇ ਅੱਗ ਨਹੀਂ ਲੱਗੀ ਦੇਖੀ। ਸਾਰੇ ਕਿਸਾਨ ਜਿਹੜੇ ਆਲੂ ਲਾਉਣ ਵਾਲੇ ਆ, ਤੀਸਰਾ ਨਗਰ ਕੀਰਤਨ ਹੋ ਗਿਆ ਤੇ ਕਿਸੇ ਇੱਕ ਥਾਂ ਵੀ ਅਸੀਂ ਅੱਗ ਲੱਗੀ ਨਹੀਂ ਦੇਖੀ। ਸੋ ਇਹ ਬੜੀ ਖੁਸ਼ੀ ਦੀ ਗੱਲ ਆ, ਜਿੱਥੇ ਬਾਬੇ ਨਾਨਕ ਦੀ ਵੇਈਂ ਦੇ ਦੁਆਰਾ ਵਹਾਅ ਚਾਲੂ ਹੋਇਆ, ਉੱਥੇ ਲੋਕਾਂ ਦੇ ਵਿੱਚ ਐਨਵਾਇਰਮੈਂਟ ਪ੍ਰਤੀ ਬੜੀ ਜਿਹੜੀ ਹੈ ਉਹ ਚੇਤਨਾ ਪੈਦਾ ਹੋਈ ਆ। ਆਲੂਆਂ ਵਾਲੇ ਤੇ ਕੋਈ ਅੱਗ ਨਹੀਂ ਲਾਉਂਦਾ ਤੇ ਕਣਕ ਵਾਲੇ ਵੀ ਜਿਹੜੇ ਹੈਗੇ ਆ ਉਹ ਅੱਗ ਨਹੀਂ ਲਾਉਂਦੇ। ਸੋ ਇਹਦੇ ਨਾਲ ਬਹੁਤ ਵੱਡਾ ਗੁਰੂ ਮਹਾਰਾਜ ਦਾ ਵੀ ਸਨਮਾਨ ਆ ਤੇ ਸਾਨੂੰ ਵੀ ਸੌਖਾ ਸਾਹ ਆਊਗਾ। ਸੋ ਇਹੀ ਸੁਨੇਹਾ ਸੰਗਤਾਂ ਵਾਸਤੇ ਵੀ ਹਵਾ ਪਾਣੀ ਤੇ ਧਰਤ ਬਚਾਉਣੀ ਕਹਿੰਦੀ ਆ ਗੁਰਬਾਣੀ ਜੀ, ਇਹਨਾਂ ਵਾਸਤੇ ਆਪਾਂ ਯਤਨ ਕਰਨੇ। ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ, ਜਿੱਥੇ ਵੀ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਇਹਨੂੰ ਸੰਭਾਲਣਾ। ਪਵਿੱਤਰ ਵੇਈਂ ਸਾਫ਼ ਹੋਈ ਹੈ, ਇਸੇ ਤਰ੍ਹਾਂ ਹੀ ਬੁੱਢਾ ਦਰਿਆ ਵੀ ਸਾਫ਼ ਹੋਵੇ, ਕਾਲਾ ਸੰਘਾ ਡਰੇਨ ਵੀ ਸਾਫ਼ ਹੋਵੇ, ਚਿੱਟੀ ਵੇਈਂ ਵੀ ਸਾਫ਼ ਹੋਵੇ, ਤੁੰਗ ਨਾਲ ਢਾਬ ਨਾਲਾ ਵੀ ਸਾਫ਼ ਹੋਵੇ। ਇਹ ਰਹਿੰਦੇ ਪ੍ਰਦੂਸ਼ਣ ਜਿਹੜੇ ਆ ਇਹ ਖਤਮ ਹੋਣ, ਉਹਦੇ ਵਾਸਤੇ ਜਿਹੜੀ ਹੈਗੀ ਹੈ ਚੇਤਨਾ ਸਾਡੇ ਸਾਰਿਆਂ ਦੇ ਅੰਦਰ ਬਣੇ। ਆਪਣਾ ਹੱਥੀਂ ਆਪਣਾ ਆਪ ਕਾ ਸਵਾਰੀਏ ਤੇ ਮਹਾਂਵਾਕਾਂ ਅਨੁਸਾਰ ਇਹ ਸਾਰੇ ਮੋਰਚੇ ਜਿਹੜੇ ਆ ਉਹ ਫਤਿਹ ਹੋਣ, ਇਹਦੇ ਵਾਸਤੇ ਅਰਦਾਸ ਕਰਦੇ ਹਾਂ।